ਇਹ ਜਿਹੜੇ ਇਹ ਜਿਸ ਅਫਗਾਨਿਸਤਾਨ ਦਾ ਤਾਲੀਬਾਨ ਹੁੰਦਾ ਹੈ ਤਾਲੀਬਾਨ ਇਸ ਇੱਥੇ ਬੈਠੇ ਨੇ ਕੋਈ ਬਾਹ ਖੜੀ ਕਰਕੇ ਦੱਸੋ ਸਰਦਾਰ ਜੀ ਆ ਤੁਹਾਡਾ ਚਵਾਲ ਵਾਲਾ ਚੌਕ ਜਿਹੜਾ ਇਹ ਮਹੀਨੇ ਵਿੱਚੋਂ 15 ਦਿਨ ਬੰਦ ਹੁੰਦਾ ਸੀ ਸਹੀ ਹੈ ਕਿ ਨਹੀਂ ਕਰਨਤਾਲ ਨੇ ਵੀ ਤੇ ਰਾਵੇ ਦਾ ਤਾਂ ਸੋਚ ਦਾ ਬੜਾ ਫਰਕ ਹੈ ਜਿਹੜੇ ਰੋਜ਼ ਆਪਣੇ ਆਪ ਨੂੰ ਬਹੁਤ ਬਹੁਤ ਕਹਿੰਦੇ ਨੇ ਲੈ ਨਾ ਕਿ ਪੰਥਕ ਸੋਚ ਵਾਲੇ ਆ ਪੰਥਕ ਸੋਚ ਇਹਨਾਂ ਦੀ ਹੈ ਨਹੀਂ ਅੰਤਕ ਸੋਚ ਦੇ ਵਿੱਚ ਕੋਈ ਜਾਤ ਪਾਤ ਨਹੀਂ ਹੈ ਨਾ ਅਮੀਰੀ ਹੈ ਨਾ ਗਰੀਬੀ ਹੈ ਮਾਨਸ ਕੀ ਜਾਤ ਸਭ ਏਕ ਹੀ ਪਹਿਚਾਨ ਪੁਰ ਗੁਰੂ ਮਹਾਰਾਜ ਸਾਹਿਬ ਦਾ ਏ ਤੇ ਗੁਰੂ ਮਹਾਰਾਜ ਸਾਹਿਬ ਦਾ ਸਾਰਿਆਂ ਦਾ ਵੱਡਾ ਸੰਦੇਸ਼ ਕੀ ਹੈ ਕਿ ਤੁਸੀਂ ਕਮਜ਼ੋਰ ਦੀ ਰੱਖਿਆ ਕਰੀ ਆ ਕਿਸੇ ਤੇ ਪਾਪ ਨਹੀਂ ਕਰਨਾ ਹਨ ਕੀ ਕਰਨੀ ਉਹਨਾਂ ਨੇ ਤੇ ਮੈਂ ਤੁਹਾਨੂੰ ਗੁਜ਼ਾਰਿਸ਼ ਕਰਨਾ ਚਾਹੁੰਦਾ ਵੇਖੋ ਭੰਗੜੇ ਤੇ ਕਿੱਦੇ ਬੜੀ ਮੁਸ਼ਕਲ ਕਾਂਗਰਸ ਨੇ ਸ਼ੁਰੂ ਕਰਵਾਏ ਇਸ ਬੈਠ ਤੇ ਆ ਜਿਹੜੇ ਮੇਰੀ ਉਮਰ ਦੇ ਨੇ ਬਾਹ ਖੜੀ ਕਰਕੇ ਦੱਸੋ 12-15 ਸਾਲ ਅਸੀਂ ਭੁੱਲ ਚੁੱਕੇ ਸੀ ਕਿ ਕਦੀ ਪੰਜਾਬ ਦੇ ਵਿੱਚ ਵਿਸ਼ੇਸ਼ ਤੌਰ ਤੇ ਤਰਨਤਾਰਨ ਤੇ ਚਬਾਨਦ ਕਦੀ ਗਿੱਧਾ ਤੇ ਭੰਗੜਾ ਸ਼ੁਰੂ ਹੋਏਗਾ ਕਿਉਂ ਸਰਦਾਰ ਸਾਹਿਬ ਕਦੀ ਵਿਆਹਾਂ ਵਿੱਚ ਡੀਜੇ ਫੇਰ ਵੱਜੇਗਾ ਇੱਥੇ ਤੇ 11 ਬੰਦਿਆਂ ਦੀ ਪਾਬੰਦੀ ਸੀ 11 ਤੋਂ ਵੱਧ ਪੰਚਾਇਤ ਇਹਦੇ ਵਿੱਚ ਬਰਾਤ ਵਿਆਹ ਕਿ ਨਹੀਂ ਜਾ ਸਕਦੇ ਖਾਣੇ ਤੇ ਪਾਬੰਦੀ ਸੀ ਕੱਲੀ ਆ ਦੋ ਚੀਜ਼ਾਂ ਹੀ ਆ ਸਕਦੀਆਂ ਖਾਣੇ ਦੇ ਵਿੱਚ ਵਿਆਹਾਂ ਸ਼ਾਦੀਆਂ ਤੇ ਪਾਬੰਦੀ ਲਾ ਦਿੱਤੀ ਆ ਕਾਣਿਆਂ ਤੇ ਪਾਬੰਦੀ ਲਾ ਦਿੱਤੀ ਪਹਿਰਾਵੇ ਤੇ ਪਾਬੰਦੀ ਲਾ ਦਿੱਤੀ ਇਹ ਤਾਲੀਪਾਨੀਆਂ ਤਾਂ ਰਾਜ ਬਣਾਣਾ ਸੀ ਅਸੀਂ ਸਾਡੇ ਮذਵੀ ਸਿੱਖ ਭਰਾ ਬੈਠੇ ਨੇ ਮੇਰੀ ਗੱਲ ਸੁਣ ਲਓ ਮذਵੀ ਸਿੱਖ ਵੀਰੋ ਤੇ ਬਾਲਮੀਕੀ ਮੇਰੇ ਸਾਰੇ ਭਰਾ ਬੈਠੇ ਇਹ ਕਾਂਗਰਸ ਹੀ ਹੈ ਜਿਹਨੇ ਗੂਟਾ ਸਿੰਘ ਨੂੰ ਹੋਮ ਮਿਨਿਸਟਰ ਬਣਾਇਆ ਕਾਂਗਰਸ ਉਹ ਸਰ ਸੋ ਇੱਕ ਲੈਣੇ ਕੋ ਨਜ਼ਾਰ ਦਿਵਾਓ ਹੱਥ ਜੋੜ ਕੇ ਬੇਨਤੀ ਹੈ ਇਹਨੂੰ ਤੋਰੀਏ ਕ ਲੈਣੇ ਨੂੰ ਨਾ ਤੁਹਾਡੀ ਫਸਲ ਆ ਦੱਸੋ 5-500 ਰੁਪਿਆ ਤੇ ਕਿੰਟਲ ਪਿੱਛੇ ਲੁੱਟ ਕੇ ਝਾੜ ਕੇ ਨਾ ਘਟਿਆ ਦਵਲਜੀ ਸਿੰਘ ਤਹਾਂ ਅੱਗੇ 32-33 ਕਿੰਟਲ ਹੰਦਾ ਚੋ ਨਾ ਐਦ ਕਿ ਕਿੰਨਾ ਹੋਇਆ ਬਾਈ ਕਿੰਨਾ ਘਟਿਆ 10 ਕਿੰਟਲ ਤੇ ਜੇ ਸਾ ਘਟ ਗਿਆ ਉਹ ਵੱਖਰਾ ਕੱਟ ਲੋ ਇੱਕ ਲੈਣਾ ਹੀ ਕੰਮ ਕਰਾ ਸਕਦਾ ਇਹ ਇਸ ਕਲੇਨਾ ਤੋਂ ਲੈਣਾ ਕੀ ਦੇ ਕਹੇ ਨੂੰ ਕੋ ਗ੍ਰਾਂਟ ਮਿਲੀ ਗਰੀਬ ਨੂੰ ਕਿਸੇ ਪਿੰਡ ਨੂੰ ਕੁਝ ਮਿਲੇ ਆ ਮੈਂ ਉਹ ਚੀਜ਼ ਨਹੀਂ ਕਹਿਣਾ ਚਾਹੁੰਦਾ ਕਿ ਕੋਈ ਕੈਮਰਾ ਨੋਟ ਕਰ ਲਿਆ ਨਹੀਂ ਤੇ ਮੈਂ ਤੁਹਾਨੂੰ ਅਗਲੀ ਗੱਲ ਵੀ ਕਹਿਣੀ ਸੀ ਜਿਹੜੇ ਮਝਾਇ ਇਸ ਰੀਟ ਬਣ ਦਿੰਦੇ ਹੁੰਦੇ ਨੇ ਨਾ ਉਹ ਇਹਨੂੰ ਟ੍ਰੀਟਮੈਂਟ ਹੋਣ ਵਾਲੀ ਹੈ ਦੀ ਤੁਸੀਂ ਸਮਝ ਗਏ ਹੋ ਨਾ ਕਿਸ ਤਰ੍ਹਾਂ ਲਈ ਦੀ ਹੈ ਤਾਂ ਇਹਨੂੰ ਟ੍ਰੀਟਮੈਂਟ ਦਵਾਂਗੇ ਜਦ ਸਾਡਾ ਮੌਕਾ ਹੈ ਜਕਾਰਾ ਛੜੋ ਇੱਕ ਦੌਰ ਨਾਲ ਆਸ੍ਰੀ ਆਖਾਂ ਇਹ ਗੁਰੂ ਮਾਰਾ ਸਾਹਿਬ ਨੂੰ ਹਾਜ਼ਰ ਨਾਜ਼ਰ ਕਰਕੇ ਕਹਿਨੇ ਆ ਜਿੱਦਣ ਵਕਤ ਆਇਆ ਪ੍ਰਮਾਤਮਾ ਨੇ ਮੌਕਾ ਦਿੱਤਾ ਇਹ ਪਹਿਲੇ 6 ਮਹੀਨੇ ਆਪ ਵਾਲੇ ਤੇ ਲੱਗੇ ਰਹਿਣ। ਇਹਨਾਂ ਦੀ ਮੈਂ ਉਹ ਟ੍ਰੀਟਮੈਂਟ ਕਰੂੰਗਾ। ਜਿਹੜੀ ਸਿਉਂਕ ਦੀ ਦਵਾਈ ਤੇ ਹੁੰਦੀ ਨਾ ਜਦੋਂ ਤੁਹਾਨੂੰ ਪਤਾ ਸਿਉਂਕ ਲੱਗੇ ਜਾਂਦੀ। ਉਹ ਫਿਰ ਕਿਹੜੀ ਹੁੰਦੀ ਜਿਹੜੀ ਟਿਊਬ ਨਾਲ? ਹਾਂ? ਕਲੋਰੋ ਵਾਲਾ। ਆਪ ਕਲੋਰੋ ਵਾਲੀ ਦਵਾਈ ਇਹ ਦੱਸਦਾ। ਇਹ ਪੁਰਾਣਾ ਨਾ ਇਹਨੂੰ ਸਰਪੰਚਾਂ ਦਾ ਪ੍ਰਧਾਨੇ ਨੂੰ ਪਤਾ ਕਿਹੜੀ ਕਲੋਰੋ ਪੈਂਦੀ। ਨਾਲੇ ਤਾਂ ਤਾਰਪੀਨ ਦਾ ਤੇਲ ਵੀ ਕਹਿੰਦਾ ਉਹਨੂੰ ਪੁੱਛ ਕੇ ਹੀ ਪਾਵਾਂਗੇ। ਇਹ ਸਾਰਿਆਂ ਨੂੰ ਇੱਕੋ ਕਦਮ 'ਚ ਬੰਦ ਕਰਕੇ ਜਿੰਨੇ ਹਲੇ ਭਗਵੰਤੇ ਦੇ ਨਾਲ ਦੇ ਅਲੀ ਬਾਬਾ ਦੇ 40 ਚੋਰਾਂ ਦਾ ਗਰੋ ਜਿਹੜਾ ਇੱਕੋ ਕਦਮ ਚ ਬੰਦ ਕਰਾਂਗੇ ਫਿਰ ਇਹਨਾਂ ਨੂੰ ਸਾਰਿਆਂ ਨੂੰ ਇਹ ਜਿਹੜੀ ਦਵਾਈ ਹੈ ਨਾ ਇਹ ਉਥੇ ਕਲੋਰੋ ਪਾਵਾਂਗੇ ਨਾਲ ਕਿਹੜਾ ਤੇਲ ਦੱਸਿਆ ਤਾਰਪੀਨ ਦਾ ਤੇਲ ਇਹਨਾਂ ਨੂੰ ਲਾਵਾਂਗੇ ਤੇ ਉਸ ਡਿਊਟੀ ਤੇ ਛੇ ਜਿਹੜੀ ਬਾਹਰ ਉਹ ਚਲਾਣ ਵਾਲੀ ਹੋਏਗੀ ਨਾ ਪੈਰ ਮਾਰ ਕੇ ਜਿਹੜੀ ਚਲਦੀ ਉਹ ਮਸ਼ੀਨ ਦੀ ਓਏ ਸੁਖਰਾਜ ਸਿੰਘ ਉਥੇ ਚਲਾਇਆ ਕਰੇਗਾ ਬਹੁਤ ਬਹੁਤ ਸ਼ੁਕਰੀਆ ਆ ਗੁੱਸੇ 'ਕਿ ਸਰਪੰਚ ਨੂੰ ਕਹਿੰਦਾ ਦੱਸੋ ਬੜੇ ਗੁੱਸੇ ਹੁੰਦੇ ਨੇ ਜਦੋਂ ਮੈਂ ਕਹਿੰਦਾ ਮਟੀਰੀਅਲ ਕਿਹੋ ਜਿਹਾ ਆਗੇ ਇੰਨੇ ਸਾਲ ਨੂੰ ਮਟੀਰੀਅਲ ਦੱਸਦੇ ਭਾਈ ਉਹ 40 ਰੁਪਏ ਲੀ ਆ ਜਿਹੜਾ ਮੀਟਰ ਕਪੜਾ ਵੀ ਹੁੰਦਾ ਤਾਂ 4000 ਦਾ ਵੀ ਹੈ ਕਿਉਂ ਸ਼ੁਕਰਾਸਿ ਬਿਲਕੁਲ ਮਟੀਰੀਅਲ ਮਟੀਰੀਅਲ ਦਾ ਹੀ ਫਰਕ ਹੁੰਦਾ ਇਹਨਾਂ ਬੰਦਿਆਂ ਨੂੰ ਜਿਨ੍ਹਾਂ ਨੂੰ ਆਪਾਂ ਚੌਕੀਦਾਰੇ ਤੇ ਲਾਇਆ ਹੈ ਇਹਦੇ ਚੋਰਾਂ ਨਾਲ ਰੜ ਕੇ ਖੁਦ ਇਹਨਾਂ ਨੇ ਸਾਨੂੰ ਲੋ ਆਦਤੀ ਪੰਜਾ ਤੋਂ ਮੈਨੂੰ ਪੂਰ ਨਾਸ ਹੈ ਤੇ 55 ਪਿਛਲੀ ਵਾਰ ਤੇ ਤੁਹਾਡੇ ਕੋ ਬਹਾਨਾ ਸੀ ਕਿ ਬਲਟੋਏ ਦਾ ਸੌਹਰੇਆ ਦਾ ਪਿੰਡ ਓਏ ਹੁਣ ਬਲਟੋਆ ਨਹੀਂ ਚ ਖਲੋਤਾ ਤੂੰ ਸਮਝ ਗਿਆ ਨਾ ਹੋਨੇ ਬਾਨਾ ਨਾ ਲਾਇਓ ਹੁਣ ਇਹ ਕਿ ਕਬਲਜੀਤ ਸਿੰਘ ਦੀ ਇੱਕ ਨੰਬਰ ਤੇ ਕਾਂਗਰਸ ਰਹਿਣੀ ਚਾਹੀਦੀ ਪਾਰਲੀਮੈਂਟ ਚ ਅਸੀਂ ਚੌਥੇ ਤੇ ਆਏ ਸੀ 150 ਵੋਟ ਪਈ ਸੀ ਹਜੇ ਕਿ 300 ਤੇ ਬਚਾ ਦੇ ਪਹਿਲੀ ਜਿਹੜੀ ਵੱਡੀ ਕਿਸ਼ਤ ਹੋਏਗੀ ਕਾਂਗਰਸ ਦੀ ਉਹ ਤੇਰੇ ਪਿੰਡੋਂ ਤੋਂ ਲਵਾਂਗੇ ਵੀ ਸਾਡਾ ਵਾਡ ਜਿੰਨੇ ਇੱਥੇ ਛੋਟੇ ਛੋਟੇ 4 ਕਸਬੇ ਆਏ ਨੇ ਤੋੜੀ ਬਾਰਡਰ ਬੈਲਟ ਸਾਡੀ ਕਿਸੇ ਨਾ ਕਿਸੇ ਨੇ ਐਲਾਨ ਕਰ ਦੇਣਾ ਅਨਾਉਂਸਮੈਂਟ ਕਰ ਦੇਣੀ ਤੇ ਮਹੀਨੇ ਚੋਂ 15-15 ਦਿਨ ਸਾਡੇ ਬਾਜ਼ਾਰ ਬੰਦ ਰਹਿਣਗੇ ਖਾਨਾ 12 ਵਜੇ ਖੁੱਲ੍ਹਦੀ ਆ ਸੀ ਤੇ 6 ਵਜੇ ਬੰਦ ਹੁੰਦੀ ਸੀ ਸਹੀ ਹੈ ਕਿ ਨਹੀਂ ਥੋੜਾ ਆਉਤੇ ਕਰ ਦੋ ਐਡਾ ਡਰਿਆ ਘੱਟ ਕਰੋ ਕੋਈ ਆਉਤੇ ਕਰੋ ਕੋਈ ਇੰਜੇ ਗੁੰਗੇ ਬੋੜੇ ਹੀ ਹੋ ਗਏ ਬੜਾ ਜਾਨ ਜੂਨ ਰੱਖੋ ਕੁਝ ਨਹੀਂ ਹੁੰਦਾ ਇੱਥੇ ਮਜ਼ਬੂਤ ਜਿਹੇ ਮਾਦੇ ਦੇ ਲੋਕ ਵੀ ਦਮ ਹੀ ਹਮ ਛੱਡ ਗਿਆ ਤੇ ਫਿਰ ਬਾਕੀ ਤੇ ਕੰਮ ਹੋ ਗਿਆ ਸਾਰਾ ਉੱਗ ਗਿਆ ਤੋ ਅੱਜ ਇਸ ਕਿਸਮ ਦੇ ਹਾਲਾਤ ਨੇ ਉਹੀ ਹਾਲਾਤ ਫੇਰ ਪਰਤ ਕੇ ਆ ਗਏ ਇਹਨੇ ਸੀਟੀ ਵੀ ਮਾਰਦੇ ਨਹੀਂ ਡਾਂਗੀ ਵਿੱਚ ਜਾਦੇ ਨਹੀਂ ਤੇ ਪਿੰਡੇ ਦੇ ਵੀ ਆ ਜਣੇ ਤੇ ਕੁਛ ਵੀ ਟਿਕਾ ਕੇ ਪੈਲੇ ਹੁਣ ਜੇਗਾ ਚੌਕੀਦਾਰ ਲੱਭਿਆ ਜਾਂ ਤੇ 12 ਵਜੇ ਭਗਵੰਤ ਬਾਨ ਜੀ 12 ਵਜੇ ਸਿਰ ਛੁੱਟ ਦਿੰਦੇ ਇਹਦਾ ਗਦਾਬ ਤੇ ਦਿਲ ਦਿਹਾੜੇ ਲੁੱਟਿਆ ਜਾਣਾ ਆ ਤੂੰ ਪੰਜਾਬ ਦੇ ਹਾਲਾਤ ਵੇਖੇ ਕਿਸੇ ਦੀ ਜ਼ਿੰਦਗੀ ਮਹਫੂਜ਼ ਹੈ ਮੈਨੂੰ ਦੱਸੋ ਆ ਤੂੰ ਤੇ ਗਵਾਨ ਚ ਬੈਠੇ ਚੁਬਾਲਦੇ ਇਹਨੂੰ ਮਰਜ਼ੀ ਜਦੋਂ ਮਰਜ਼ੀ ਚੌਂਕ 'ਚ ਕੋਈ ਗੋਲੀ ਮਾਰ ਕੇ ਤੁਨ ਲੈਂਦਾ ਜਦੋਂ ਮਰਜ਼ੀ ਔਰਤਾਂ ਸਾਡੀਆਂ ਪੈਣਾ ਬੈਠੀਆਂ ਮੈਂ ਸ਼ਰਤ ਦਿੰਦਾ ਕੋਈ ਵਿਆਹ ਤੇ ਵੀ ਕੋਈ ਵੇੜਾ ਨਹੀਂ ਪਾਉਂਦੀ। ਆ ਦੱਸੋ ਜੀ ਪਾਉਂਦਾ ਕੋਈ ਵਿਆਹ ਤੇ ਵੀ? ਤੁਹਾਡੀ ਜਾਨ ਸੁਰਖਰੂ ਹੈ। ਤੁਹਾਡੀਆਂ ਦਿਖਾਨਾਂ ਚੱਲਣ। ਤੁਹਾਡੇ ਨੌਜਵਾਨ ਬੱਚੇ ਜੋ ਸਕੂਲ ਸਵੇਰੇ ਜਾਇਆ ਕਰਨ ਤੇ ਮਾਵਾ ਡਿੱਕ ਕੇ ਨਾ ਦੇ। ਸ਼ਾਮ ਨੂੰ ਪਰਤਾਂ ਨਹੀਂ ਕੰਨੀ ਪੱਤ। ਸਾਰਿਆਂ ਦਾ ਵੱਧ ਕੋਈ ਬੰਦਾ ਜਨਾ ਮੱਤੀ ਗਰੀਬ ਹੋਏ ਸਾਰਿਆਂ ਦੇ ਵਾਦੋਂ ਨੂੰ ਆਪਣੀ ਔਲਾਦ ਦਾ ਪਿਆਰ ਹੁੰਦਾ। ਆਪਣੇ ਮਾਲ ਦੀ ਆਪਣੀ ਜਾਨ ਨੰਬਰ 1 ਆਪਣਾ ਮਾਲ ਨੰਬਰ 2। ਕਿ ਮੇਰਾ ਜਿੰਨਾ ਵੀ ਕਾਰੋਬਾਰ ਹੈ ਭਾਵੇਂ ਰੇੜੀ ਵੀ ਹੈ ਕਿ ਘਰ ਤੋਂ ਕਰਦੇ ਮੈਂ ਗਰੀਬ ਹਾਂ ਮੇਰੀ ਰੇੜੀ ਦਾ ਕੋਲ ਲੁੱਟ ਕੇ ਲੈ ਤਾ ਤੇ ਜੋ ਹਾਲਾਤ ਬਣੇ ਨੇ ਮੇਰੇ ਵੀਰੋ ਮੈਂ ਹੱਥ ਜੋੜ ਕੇ ਬੇਨਤੀ ਤੁਹਾਨੂੰ ਕਰਨਾ ਚਾਹੁੰਦਾ ਚੋਲੀ ਅੱਡ ਕੇ ਸੀ ਮੋਟ ਮੰਗਣਾ ਚਾਹੁੰਦੇ ਆ ਜਿਹੜਾ ਸਾਡਾ ਪਾਰਟੀ ਦਾ ਕੈਂਡੀਡੇਟ ਉਹ ਕਹਿੰਦੇ ਸੀ ਸ਼ਰੀਫ ਬੜਾ ਮੈਂ ਇਹ ਵੀ ਡਿਸਕਵਾਲਿਫਿਕੇਸ਼ਨ ਦੇ ਮਾਝੇ ਚ ਸ਼ਰੀਫ ਹੁਣ ਤੁਸੀਂ ਮੈਨੂੰ ਦੱਸੋ ਜੇ ਬੰਦਾ ਸ਼ਰੀਫ ਹੈ ਇਹ ਕੋਈ ਡਿਸਕਵਾਲਿਫਿਕੇਸ਼ਨ ਹੈ ਅਜੇ ਨੇ ਬਾਕੀ ਦੇ ਖੜੇ ਕੀਤੇ ਜੇ ਇਹਨਾਂ ਚੁੱਕੀ ਕਰਨਾ ਪੜਾ MLA ਜਿਹੜਾ ਹੁੰਦਾ ਇਹਨੂੰ ਲਾਅ ਮੇਕਰ ਕਿਹਾ ਜਾਂਦਾ ਕਾਨੂੰਨ ਬਣਾਉਣ ਵਾਲਾ ਵਿਧਾਨ ਸਭਾ ਜਿੱਥੇ ਕਾਨੂੰਨ ਬਣਨੇ ਨੇ ਕਾਨੂੰਨ ਤੋੜਨ ਵਾਲਿਆਂ ਵਾਸਤੇ ਸਰਦਾਰ ਸਾਹਿਬ ਜਿਹੜਾ ਹਿੰਦੁਸਤਾਨ ਦਾ ਸੰਵਿਧਾਨ ਹੈ ਨਾ ਉਹਨੇ ਇੱਕ ਵੱਖਰਾ ਹਾਊਸ ਦਿੱਤਾ ਜਿਹੜਾ ਕਾਨੂੰਨ ਨਹੀਂ ਮੰਨਦਾ ਉਹਨੂੰ ਦੂਜੇ ਹੌਸਟ ਕੱਲਿਆ ਜਾਂਦਾ ਇਹ ਹਾਊਸ ਕਾਨੂੰਨ ਬਣਾਉਣ ਵਾਸਤੇ ਕਾਨੂੰਨ ਤੋੜਨ ਵਾਸਤੇ ਨਹੀਂ ਜਿੰਨੂੰ ਹਿੰਦੁਸਤਾਨ ਦੇ ਕਾਨੂੰਨ ਤੇ ਵਿਸ਼ਵਾਸ ਨਹੀਂ ਉਹਦੇ ਵਾਸਤੇ ਦੂਜਾ ਕਰ ਦਿੱਤਾ ਉਹਨਾਂ ਨੂੰ ਜਿੱਥੇ ਸਾਰੇ ਜਾਣੇ ਆਲਰੇਡੀ ਢਕੇ ਹੋਏ ਇਹ ਕਾਰਨ ਉਹਨਾਂ ਵਾਸਤੇ ਜਿਨ੍ਹਾਂ ਕਾਨੂੰਨ ਪੰਜਾਬ ਵਾਸਤੇ ਜਾਂ ਆਪਣੇ ਦੇਸ਼ ਵਾਸਤੇ ਬਣਾਏ ਦੂਜੀ ਗੱਲ ਮੈਂ ਕਹਿਣਾ ਚਾਹਨਾ ਜਿੱਸਾ ਜਦੋਂ ਵੀ ਅਸੀਂ ਇਸ ਈਅਰ ਚਾਹੁੰਦੇ ਆ ਅਸੀਂ ਮਰਦੇ ਤੋਂ ਜਾਇਸਾ ਪ੍ਰਤਾਪ ਸਿੰਘ ਦੀ ਗੱਲ ਕਰਦੇ ਕਹਿ ਰਹੋ ਸਾਹਿਬ ਪਹਿਲਾ ਮਜ੍ਹਿਲ ਮੁੱਖ ਮੰਤਰੀ ਸੀ 1952 ਤੋਂ ਪੰਜਾਤ ਤੋਂ ਲੈ ਕੇ 1964 ਤੱਕ 8 ਸਾਲ ਮੁੱਖ ਮੰਤਰੀ ਗਏ ਇੱਕ ਨੰਬਰ ਦਾ ਸੂਬਾ ਸੀ ਪੰਜਾਬ ਇੱਕ ਨੰਬਰ ਦਾ ਆਜ 18ਵੇਂ ਨੰਬਰ ਤੇ ਚਲਾ ਗਿਆ ਆਜੇ ਬਿਮਾਰੂ ਸੂਬਿਆ ਜੇ ਸਾਰਾ ਨੋ ਤੰਦਰੁਸਤ ਇੱਕ ਨੰਬਰ ਦਾ ਸੂਬਾ ਸਰਦਾਰ ਸਾਹਿਬ ਆਜੇ ਬਿਮਾਰੂ ਸੂਬਾ ਕੋਈ ਸੜਕ ਤੁਹਾਡੀ ਮੈਨੂੰ ਦੱਸੋ ਕਿਹਦੇ ਲੱਕ ਪਈ ਤੇ ਚਾਰਾ ਸਾਰਾ ਆ ਕੋਈ ਆਹ ਦਾ ਜਵਾਬ ਤੇ ਦੇ ਦਿਆ ਕਰੋ ਕੋਈ ਹੋਇਆ ਕੰਮ ਕਿਸੇ ਪੰਚਾਇਤ ਦਾ ਆ ਸਾਡੀਆਂ ਪੈਣਾ ਮਾਵਾਂ ਬੇਟੀਆਂ 1000 ਰੁਪਿਆ ਦਿੱਤਾ ਕੇਜਰੀ ਵਾਲੀਆਂ ਭਗਵੰਤ ਨੇ ਮੇਰਾ ਕੁਫਰ ਹੀ ਤੋਲਿਆ ਝੂਠੀ ਬੋਲੇ ਵੋਟਾਂ ਲੈ ਗਏ ਬੋਰੀਆਂ ਭਰ ਕੇ ਉਹਨਾਂ ਦੇ ਵਿੱਚ ਆਏ ਸੀ ਇੱਥੇ ਆ ਭਰੋ ਫਾਰਮ ਜਨਾਨੀਆਂ ਤੇ ਫਾਰਮ ਭਰਾਓ ਇਹ ਭੈਣੇ ਆਪਣਾ ਨੰਬਰ ਦੇ ਦੇ ਜੇ ਟੈਲੀਫੋਨ ਤੇ ਨੰਬਰ ਨਾ ਹੋਇਆ ਤਾਂ ਤੇਰੀ ਪੈਨਸ਼ਨ ਨਹੀਂ ਹੋਣੀ ਜਿਹੜੀ ਵਿਚਾਰੀ ਨੇ ਕਦੀ ਘਰ ਦੇ ਨੂੰ ਨੰਬਰ ਨਹੀਂ ਸੀ ਦਿੱਤਾ ਉਹਦਾ ਵੀ ਨੰਬਰ ਲਿਖਾ ਲਿਆ ਜਿਹੜੇ ਆਪਣੇ ਘਰ ਦੇ ਨੂੰ ਨੰਬਰ ਨਹੀਂ ਨਾ ਦਿੱਤੀ ਸਰਪੰਚ ਸਾਹਿਬ ਉਹਦਾ ਟੈਲੀਫੋਨ ਨੰਬਰ ਵੀ ਲਿਖਾ ਲਿਆ ਕਹਿੰਦੇ ਸਾਰਿਆਂ ਦਾ ਨੰਬਰ ਲਿਖਾ ਕੇ ਲੈ ਕੇ ਦਿੱਤਾ ਲਿਆ ਕਿਸੇ ਨੂੰ ਕੋਈ ਨਹੀਂ ਸਿਰਾਬੀ ਕੋ ਅੱਗੇ ਗੱਲ ਕੀਤੀ ਜਮਾਦ ਇਹੋ ਬੰਦੇ ਥੋੜਾ ਨੇ ਐਥੇ ਸਰਗਵਾਸ ਹੋ ਗਏ ਸੋਹਲ ਸਾਹਿਬ ਪਰਮਾਤਮਾ ਨੂੰ ਹਾਜ਼ਰ ਨਾਜ਼ਰ ਕਰਕੇ ਬਾਜ-ਬਾਰ ਕੇ ਸਾਰੇ ਭਰਾ ਦੱਸੋ ਸਾਡੇ ਤਿੰਨ ਤਿੰਨ ਸਾਲ ਜਦੋਂ ਸੋਹਲ ਸਾਹਿਬ ਜ਼ਿੰਦਾ ਰਹੇ ਨੇ ਕੋਈ ਇੱਕ ਦਿਨ ਕਿਸੇ ਨੇ ਦਰਸ਼ਨ ਕੀਤੇ ਸੋਹਲ ਸਾਹਿਬ ਆ ਦੱਸੋ ਜੀ ਕੋ ਕੀਤੇ ਕਿਸੇ وجہ ਕੀਤੇ ਨਹੀਂ ਜੇ ਹੁਣ ਕੀ ਚੱਲਣਾ ਤੇ ਨਾ ਕੋ ਸਰਦਾਰ ਸਾਹਿਬ ਉਹਦੇ ਕੰਮ ਨਿਭੜ ਗਿਆ ਹੁਣ ਕਿਹਨੂੰ ਲੈ ਕੇ ਆਇਆ ਹੈ ਭਗਵਾਨ ਤੋਂ ਉਹਨੂੰ ਲੈ ਕੇ ਆਇਆ ਹੈ ਜਿਹਨੂੰ 17 ਵਿੱਚ ਕਹਿੰਦਾ ਸੀ ਜੇ ਨਸ਼ਾ ਦੂਰ ਕਰਨਾ ਤੇ ਪਹਿਲੇ ਹਰਮੀਰ ਸਿੰਘ ਸੰਧੂ ਨੂੰ ਮਾਜਾ ਲਾਓ ਇਹ ਸਹੀ ਹੈ ਕਿ ਨਹੀਂ ਜੀ ਤੇ ਹੁਣ ਭਾਈ ਆਇਆ ਤਾਂ ਉਹਨੂੰ ਹੀ ਰੱਖ ਲਿਆ ਇੱਥੇ ਜੀ ਅਜੇ ਤੱਕ ਤਾਂ ਭਗਵਾਨ ਤੇ ਮਾਲ ਨਸ਼ਾ ਮੁਕਤ ਨਹੀਂ ਹੋਇਆ ਤੇ ਪਿਛੇ ਰਮੀਰ ਸੰਧੂ ਲੈ ਆਂਦਾ ਤੇ ਬਾਕੀ ਦੋਆ ਦੀ ਤੇ ਗੱਲ ਹੀ ਨਾ ਕਰੀਏ ਬਾਕੀ ਜਿਹੜੇ ਬਾਕੀ ਦੇ ਕੈਂਡੀਡੇਟ ਨੇ ਇਹ ਤਾਂ ਗੁਰਬਾਰਾ ਸਾਹਿਬ ਹੀ ਮਿਹਰ ਕਰੇ ਨਾ ਸ਼ਰੀਫ ਕੈਂਡੀਡੇਟ ਹੈ ਖਾਨਦਾਨੀ ਹੈ ਇਹਦੇ ਬਾਪ ਵੀ ਇੱਥੇ ਵਿੱਚਰਦਾ ਸਿੰਘ ਜਸਵੀਰ ਸਿੰਘ ਦਾਦੇ ਦਾ ਵੱਡਾ ਨਾਂ ਸੀ 25 ਸਾਲ ਇਸੇ ਵੇਲੇ ਤੋਂ ਤੁਹਾਡੇ ਦਾ ਬਲਾਕ ਸੰਮਤੀ ਦਾ ਚੇਅਰਮੈਨ ਸਾਜੀਤ ਸਿੰਘ ਮੁਰਜੇ ਰਿਆ ਇਹਦਾ ਪਰਦਾਦਾ ਤੇਦਾ ਸੀ ਸਾਹ ਜਵਾਰ ਸਿੰਘ ਗੱਲ ਚ ਇਤਨਾ ਸੁਣ ਲੋ ਮੇਰੇ ਵੀਰੋ ਜਦੋਂ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਬਾਪੂ ਜੀ ਹੋਣ ਚ ਨਹੀਂ ਸੀ ਆਈ 1980 1920 ਦੇ ਵਿੱਚ ਪਹਿਲੀ ਵਾਰ ਬਣੀ ਆ ਉਸ ਤੋਂ ਪਹਿਲੇ ਸਾਡੇ ਸ਼੍ਰੀ ਦਰਬਾਰ ਸਾਹਿਬ ਦੀ ਜਿਹੜੀ ਲੋਕਲ ਮੈਨੇਜਮੈਂਟ ਕਮੇਟੀ ਸੀ ਉਹਦੀ ਜਵਾਰ ਸਿੰਘ 15 ਸਾਲ ਪ੍ਰਧਾਨ ਰਿਹਾ ਸੀ ਇਸੇ ਹੱਥੋਂ ਇਹ ਲੈ ਮਨਾਇਆ ਇਸ ਨਾਸਾ ਇਸ ਤੋਂ ਪਹਿਲੇ ਚੁਕਰਾ ਦੀ ਫੁੱਲੀਆਂ ਦਾ ਤੇ ਸਾਡੇ ਉਹਨਾਂ ਦਾ ਪਤਾਸਿਆਂ ਦਾ ਪ੍ਰਸ਼ਾਦ ਚੱਲਦਾ ਹੁੰਦਾ ਸੀ ਫਿਰ ਦੇਗ ਦਾ ਪ੍ਰਸ਼ਾਦ ਸ਼ੁਰੂ ਹੋਇਆ ਉਹ ਵੀ ਸਾਡਾ ਜਵਾਰ ਸਿੰਘ ਨੇ ਪ੍ਰਸ਼ਾਦ ਸ਼ੁਰੂ ਕਰੇ ਤਾਂ ਦਾ ਜਿਹੜਾ ਉੱਥੇ ਬਣਿਆ ਸਾਡਾ ਸਿਰਾ ਜਿਹੜੀ ਹੈ ਗੁਰੂ ਰਾਮਦਾਸ ਦਾ ਉਹਦਾ 20 ਪੱਥਰ ਸਾ ਜਵਾਰ ਸਿੰਘ ਦਾ ਰੱਖਿਆ ਹੁਣ ਮੈਨੂੰ ਦੱਸੋ ਅਸਲ ਪੰਥਕ ਕਿਹੜਾ ਦੀ ਸਿੱਖ ਸੋਚ ਨਾਲ ਕਿਹੜਾ ਵਜਿਆ ਇਹ ਜਿਸ افغانستان ਦਾ ਤਾਲੀਬਾਨ ਹੁੰਦਾ ਹੈ ਤਾਲੀਬਾਨ ਇਸ ਇੱਥੇ ਬੈਠੇ ਨੇ ਕੋਈ ਬਾਹ ਖੜੀ ਕਰਕੇ ਦੱਸੋ ਸਰਦਾਰ ਜੀ ਆ ਤੁਹਾਡਾ ਚਵਾਲ ਵਾਲਾ ਚੌਕ ਜਿਹੜਾ ਇਹ ਮਹੀਨੇ ਵਿੱਚੋਂ 15 ਦਿਨ ਵੱਧ ਹੁੰਦਾ ਸੀ ਸਹੀ ਹੈ ਕਿ ਨਹੀਂ ਕਰਨਤਾਲ ਨੇ ਵੀ ਤੇ ਰਾਦੇ ਦਾ ਤਾਂ ਸੋਚ ਦਾ ਬੜਾ ਫਰਕ ਹੈ ਜਿਹੜੇ ਰੋਜ਼ ਆਪਣੇ ਆਪ ਨੂੰ ਬਹੁਤ-ਬਹੁਤ ਕਹਿੰਦੇ ਨੇ ਨਾ ਕਿ ਪੰਥਕ ਸੋਚ ਵਾਲੇ ਆ ਪੰਥਕ ਸੋਚ ਇਹਨਾਂ ਦੀ ਹੈ ਜੀ ਪੰਥਕ ਸੋਚ ਦੇ ਵਿੱਚ ਕੋਈ ਜਾਤ ਪਾਤ ਨਹੀਂ ਹੈ ਨਾ ਅਮੀਰੀ ਐ ਨਾ ਗਰੀਬੀ ਐ ਮਾਨਸ ਕੀ ਜੱਤ ਸਭ ਏਕ ਹੀ ਪਹਿਚਾਨ ਕੋ ਗੁਰੂ ਮਹਾਰਾਜ ਸਾਹਿਬ ਦਾ ਏ ਤੇ ਗੁਰੂ ਮਹਾਰਾਜ ਸਾਹਿਬ ਦਾ ਸਾਰਿਆਂ ਦਾ ਵੱਡਾ ਸੰਦੇਸ਼ ਕੀ ਏ ਕਿ ਤੁਸੀਂ ਕਮਜ਼ੋਰ ਦੀ ਰੱਖਿਆ ਕਰੀਆ ਕਰੀਆ ਕਿਸੇ ਤੇ ਪਾਪ ਨਹੀਂ ਕਰਨਾ ਹਨਕਿਆ ਕਰਨੀ ਉਹਨਾਂ ਦੀ ਤੇ ਮੈਂ ਤੁਹਾਨੂੰ ਗੁਜ਼ਾਰਿਸ਼ ਕਰਨਾ ਚਾਹੁੰਦਾ ਵੇਖੋ ਪੰਗੜੇ ਤੇ ਕਿੱਦੇ ਬੜੀ ਮੁਸ਼ਕਲ ਕਾਂਗਰਸ ਨੇ ਸ਼ੁਰੂ ਕਰਵਾਏ ਇਸ ਬੈਲਟ ਆ ਜਿਹੜੇ ਮੇਰੀ ਉਮਰ ਦੇ ਨੇ ਬਾਹ ਖੜੀ ਕਰਕੇ ਦੱਸੋ ਪਾਰਾ 15 ਸਾਲ ਅਸੀਂ ਭੁੱਲ ਚੁੱਕੇ ਸੀ ਕਿ ਕਦੀ ਪੰਜਾਬ ਦੇ ਵਿੱਚ ਵਿਸ਼ੇਸ਼ ਤੌਰ ਤੇ ਤਰਨਤਾਰਨ ਤੇ ਸੁਬੰਦ ਕਦੀ ਕਿੱਧਰ ਤੇ ਭੰਗੜਾ ਸ਼ੁਰੂ ਹੋਏਗਾ ਕਿਉਂ ਸਰਦਾਰ ਸਾਹਿਬ ਕਦੀ ਵਿਆਹਾਂ ਵਿੱਚ ਡੀਜੇ ਫੇਰ ਵੱਜੇਗਾ ਇੱਥੇ ਤੇ 11 ਬੰਦਿਆਂ ਦੀ ਪਾਬੰਦੀ ਸੀ 11 ਤੋਂ ਵੱਧ ਪੰਚਾਇਤ ਇਹਦੇ ਵਿੱਚ ਬਰਾਤ ਵਿਆਹ ਕਿ ਨਹੀਂ ਜਾ ਸਕਦੇ ਖਾਣੇ ਤੇ ਪਾਬੰਦੀ ਸੀ ਕੱਲੀ ਆ ਦੋ ਚੀਜ਼ਾਂ ਹੀ ਆ ਸਕਦੀਆਂ ਖਾਣੇ ਦੇ ਵਿੱਚ ਜਿਵੇਂ ਸ਼ਾਦੀਆਂ ਤੇ ਪਾਬੰਦੀ ਲਾ ਦਿੱਤੀ ਗਾਣਿਆਂ ਤੇ ਪਾਬੰਦੀ ਲਾ ਦਿੱਤੀ ਪੇਰਾਵੇ ਤੇ پابੰਦੀ ਲਾ ਦਿੱਤੀ ਇਹ ਤਾਲੀਪਨੀਆਂ ਤਾਂ ਰਾਜ ਬਣਾਣਾ ਸੀ ਅਸੀਂ ਸਾਡੇ ਮذਵੀ ਸਿੱਖ ਭਰਾ ਬੈਠੇ ਨੇ ਮੇਰੀ ਗੱਲ ਸੁਣ ਲਓ ਮذਵੀ ਸਿੱਖ ਵੀਰੋ ਤੇ ਬਾਲਮੀਕੀ ਮੇਰੇ ਸਾਰੇ ਭਰਾ ਬੈਠੇ ਇਹ ਕਾਂਗਰਸੀ ਹੈ ਜਿਹਨੇ ਬੂਟਾ ਸਿੰਘ ਨੂੰ ਹੋਮ ਮਿਨਿਸਟਰ ਬਣਾਇਆ ਕਾਂਗਰਸ